ਇਹ ਸ਼ੁਗਲਾ ਮੈਂ ਤੁਹਾਡਾ ਮੇਰਾ ਨਾਮ ਹੈ ਬਲਬੀਰ ਸਿੰਘ ਕਿਹੜਾ ਪਿੰਡ ਹੈ ਪਿੰਡ ਬਾਠਾ ਇਹ ਰਾਜਿੰਦਰ ਕੌਰ ਜੀ ਕੀ ਲੱਗਦੇ ਨੇ ਤੁਹਾਡੇ ਜੀ ਨਾਲ ਹੀ ਜੱਥ ਹੋਈ ਆ ਮੇਰੀ ਭੈਣ ਲਾਦੀ ਕੀ ਗੱਲ ਹੋਈ ਆ ਕਿਵੇਂ ਮੌਤ ਹੋਈ ਆ ਨਾਲ ਦੀ ਇਹਦੀ ਨੂਹ ਤਾਂ ਕਰਦੀ ਸੀ ਰੀ ਵੀਰ ਸਮਝਾ ਕੇ ਵੀ ਆਏ ਆ ਉਹਦੇ ਫਿਰ ਇਹ 6:30 ਵਜੇ ਠੱਕੇ ਨੇ ਢਾ ਕੇ ਪੈਤੀ ਜੀ ਦਵਾਈ ਨਹੀਂ ਨੂਹ ਦਾ ਕੀ ਨਾਮ ਹੈ ਜੀ ਸਰਬਜੀਤ ਕੌਰ ਕਿਹੜਾ ਪਿੰਡ ਦੀ ਗੱਲ ਹੈ ਇਹ ਇਹ ਦੰਦਰਾਲਾ ਟਿੰਡਸਾ ਜੀ अच्छा ਕਿੰਨੀ ਕੁ ਉਮਰ ਹੈ ਉਹਨਾਂ ਦੇ ਮੁੰਡੇ ਉਹ ਹਸਪਤਾਲ ਬੈੜੀ ਗਿਆ ਦਿਵਸ ਇੱਥੇ ਕੌਣ ਦਾ ਜਿੰਨੇ ਸਾਲ ਹੋ ਗਏ ਵਿਆਹ ਨੂੰ 20 ਸਾਲ ਹੋ ਗਏ ਉਹਨਾਂ ਦੇ اچھا ਤੇ ਇਹਨਾਂ ਦੀ ਕਿੰਨੀ ਉਮਰ ਸੀ ਰਾਜਿੰਦਰ ਕੌਰ ਜੀ ਦੀ 65 ਸਾਲ ਕੀ ਕਾਰਨ ਕੀ ਹੋਇਆ ਕਿ ਉਹ ਦਵਾਈ ਭਲਾਈ ਆ ਉਹਨਾਂ ਪਰ ਲੜਦੀ ਘਰੇ ਘਰੇ ਹਰ ਵਕਤ ਰੱਖਦੀ ਸੀ اچھا ਇਹ ਉੱਠਦੀ ਸੀ ਚੋਲਾ ਚੁਬੜਾ ਵੀ ਟੁੱਟਿਆ ਹੋਇਆ ਸੀ ਇੱਕ ਮਿੰਟ ਇੱਕ ਮਿੰਟ ਬਾਈ ਮੈਨੂੰ ਬੰਦ ਕਰ ਦੇ ਉਧਰ ਫੜਾ ਦੇ ਤੁਹਾਡੇ ਕਹਿਣ ਮੁਤਾਬਕ ਹੈ ਮੈਂ ਐਵੇਂ ਹੋ ਗਿਆ ਵੀ ਨੂਨ ਹੈ ਫਸ ਮਾਰਦੀ ਨਾ ਮੇਰੇ ਪੰਡੂ ਜੀ ਦੇ ਵੀ ਨਵੀਂ ਜਿਹੜਾ ਰੋਗ ਦਾ ਸੀ ਉਹ ਹਾਂਜੀ ਉਹਦੇ ਲੱਤ ਮਾਰ ਕੇ ਸਿੜਦਾ ਉਹ ਅੱਛਾ ਜੀ ਉਹਨਾਂ ਦਾ ਕੀ ਨਾਮ ਹੈ ਨਰਪਾਲ ਸਿੰਘ ਅੱਛਾ ਉਹ ਮੇਰੇ ਉਹਨੇ ਮੇਰੇ ਬਹੁਤ ਅੱਧਿਕ ਤਾ ਫੜ ਲਈ ਅੱਛਾ ਜੀ ਚਾਹ ਬੈਂਦੇ ਦੇ ਵਿੱਚ ਘੋਲ ਕੇ ਨਹੀਂ ਪੀ ਪੀ ਤੱਕੇ ਨਾਲ ਪੀਤ ਅੱਛਾ ਜੀ ਤੇ ਸਰਬਜੀਤ ਘੋਲਦਾ ਆਪਣੇ ਘਰ ਆਣੇ ਨਾਲ ਵਿਹਾਰ ਕਿ ਹੋ ਜਾ ਉਹਨਾਂ ਵੀ ਮੜਾ ਹੀ ਹੈ ਅੱਛਾ ਤੇ ਬੱਚੇ ਕਿੰਨੇ ਨੇ ਉਹਨਾਂ ਕੋਲੇ 2 ਕਿੰਨੀ ਕੁਮਰ ਦਾ 19 ਸਾਲ ਦਾ ਉਹ ਸਰ ਵਿਆਹ ਨੂੰ ਤਾਂ ਤੁਹਾਡੇ ਮੁਤਾਬਕ ਬਹੁਤ ਦੇਰ ਹੋ ਗਈ 20 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਵੀ ਹੁਣ ਤੱਕਰ ਸੱਸ ਨੂੰ ਵੀ ਲੜਾਈ ਚੱਲੀ ਜਾਂਦੀ ਹੈ। ਉਹਦਾਂ ਤੋਂ ਬਾਅਦ ਦੀ ਚੱਲਦੀ ਹੈ। ਅੱਛਾ ਜੀ। ਮੁੱਖ ਕਾਰਨ ਕੀ ਹੈ? ਤਲੇਸ਼ ਤੋਂ ਬਿਨਾਂ ਕੋਈ ਹੋਰ ਗੱਲ ਹੈ। ਹੋਰ ਤਾਂ ਕੋਈ ਨਾ ਨਾ ਨਾ। ਸਿਰਫ ਆਪਸੀ ਇਲੈਸ਼ ਕਰਕੇ ਦਵਾਈ ਭਲਾਤੀ ਹੈ। ਹਾਂ ਜੀ। ਆਪਾਂ ਇਹ ਪੈਸੇ-ਪੈਸੇ ਕਰੀਏ ਜੀ ਜੀ। ਜ਼ਮੀਨ ਨਾ ਕਰੋ ਮੇਰੇ ਜ਼ਮੀਨ ਨਾ ਕਰੋ। ਮਤਲਬ ਇਹ ਗੱਲ ਹੈ ਸਹੀ। ਹੂੰ। ਕਦੋਂ ਦੀ ਘਟਨਾ ਹੈ? ਫੇਰ ਕੱਲ ਦੀ ਹੈ ਜੀ ਕਿੰਨੇ ਵਜੇ 6 ਮੇਰੇ ਕੋਲ ਫੋਨ ਗਿਆ ਜੀ 7 ਵਜੇ ਸ਼ਾਮ ਨੂੰ 6:30 ਵਜੇ ਪਈ ਹੈ ਅੱਛਾ ਜੀ ਲਿਖ ਜੀ ਜੀ ਉਹਦੇ ਹਸਪਤਾਲ ਕਰ ਰਿਹਾ ਕਿ ਮੇਰੇ ਹਸਪਤਾਲ ਤਾਂ ਜੀ ਫੇਰ ਉਹ ਪੰਮਾ ਲੈ ਕੇ ਆਇਆ ਜੀ ਮੁੰਡਾ ਮੰਡੀ ਉਹਨਾਂ ਦਾ ਜਿਹੜਾ ਮੁੰਡਾ ਹੈ ਜਿਹੜੀ ਕੁੜੀ ਨੂੰ ਹਾਂ ਉਹ ਮਾਰਿਆ ਹੈ ਆਪਣੇ ਸਾਸ ਨੂੰ ਉਹਦੇ ਘਰ ਵਾਲਿਆਂ ਦਾ ਕੀ ਪੱਖਾ ਉਹ ਕਿਦੇ ਵੱਲ ਆ ਉਹ ਇੱਧਰ ਆ ਜੀ ਅੱਛਾ ਉਹ ਆਪਣੀ ਘਰ ਵਾਲੀ ਦੇ ਨਾਲ ਨਹੀਂ ਹੈਗਾ ਹਾਂਜੀ ਆਪਣੀ ਘਰ ਵਾਲੀ ਦੇ ਪੱਖ 'ਚ ਨਹੀਂ ਹੈ ਕਿ ਉਹ ਮੁੰਡਾ ਉਹਦਾ ਪਪਾ ਅਗਲਾ ਕਰਿਆ ਬੈ ਜੀ ਦਾਰੂ ਪੀਂ ਜਾਂਦੀ ਸੀ ਅੱਛਾ ਆਪਣੇ ਘਰ ਵਾਲੇ ਨਾਲ ਹਾਂ ਪਿੱਛੋਂ ਕਿੱਥੋਂ ਪਿੰਡ ਦੀ ਆਹੋ ਢੋਪਲ ਖੜੀ ਦੀ ਉਹ ਕੀ ਮੰਗ ਕਰਦੇ ਤੁਸੀਂ ਤੁਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਹੈ ਕਾਰਵਾਈ ਹੋ ਜਾਂਦੀ ਹੈ ਜੀ ਉਸ ਟਮਟਮ ਹੋ ਗਿਆ ਹੁਣ ਹੁਣ ਔਰ ਕੋਈ ਬੰਦਾ ਹੈ ਸਰਜੀਤ ਸਿੰਘ ਜੀ ਕੀ ਗੱਲ ਹੋਈ ਆ ਤੁਹਾਡੇ ਪਿੰਡ ਕੀ ਘਟਨਾ ਵਾਪਰੀ ਆ ਇਹਨਾਂ ਦਾ ਜੀ ਘਰੇ ਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂੰ ਆ ਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਆ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਆ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ ਇਹ ਬਗ ਵੀ ਗਏ ਸੀਗੇ ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ ਤੇ ਘਰ ਵਾਲੇ ਨਾਲ ਵਿਹਾਰ ਵੀ ਹੋ ਗਿਆ ਘਰ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਆ ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ ਘਰਾਂ ਨਾਲ ਤਾਂ ਪਾਗਲ ਕਰਿਆ ਪਿਆ ਹੁਣ ਕੀ ਤਾਜੀ ਘਟਨਾ ਕੀ ਵਾਪਰੀ ਆ ਤਾਜ਼ਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦੇ ਪਤਾ ਲੱਗਦਾ ਪੁਰੂ ਘਰ ਜਾਂਦੇ ਸੀ ਸਵੇਰੇ ਇਹਨਾਂ ਦਾ 5 ਵਜੇ ਤੱਕਲੇ ਚੱਲ ਰਿਹਾ ਸੀਗਾ ਜੀ ਉਸ ਤੋਂ ਬਾਅਦ ਚ ਸੁਣ ਚਾਹੀਆ ਗੱਲ ਵੀ ਇਹਨੇ ਚਾਹ ਚੂਚ ਦਵਾਈ ਕੋਈ ਦਿੱਤੀ ਆ ਆਪਦੀ ਸੱਸ ਨੂੰ ਆਪਦੀ ਸੱਸ ਨੂੰ ਹਾਂ ਜੀ ਅੱਛਾ ਜੀ ਹੋਣ ਪੁਲਿਸ ਨੇ ਹਿਫਤਾਰੀ ਕਰੀ ਆ ਹਾਂਜੀ ਉਹ ਕੱਲ ਗ੍ਰਿਫਤਾਰ ਕਰ ਲੀਜੀ ਹਾਂਜੀ ਹਾਂਜੀ ਕੱਲ ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦੀ ਕਾਰਵਾਈ ਕਰ ਰਹੇ ਨੇ ਜੀ ਅੱਜ ਪੋਸਟ ਮਾਰਡਮ ਕਰਾ ਰਹੇ ਆ ਕੀ ਮੰਨ ਕੀ ਕਰਦੇ ਆ ਜੀ ਅੱਜ ਤਾਂ ਕਹਿੰਦੇ ਆ ਜੀ ਸੱਚ ਸਾਹਮਣੇ ਆਵੇ ਜਿਹੜੀ ਘਟਨਾ ਹੋਈ ਆ ਇਹਦੀ ਸਜ਼ਾ ਮਿਲੇ ਕੱਲੂ ਕਿਸੇ ਨਾਲ ਕੋਈ ਇਹ ਜੀ ਕੋਈ ਨੂੰ ਕਿਸੇ ਹੋਰ ਨਾਲ ਨਾ ਕਰ ਸਕੇ ਝਗੜਾ ਅਸਲੀ ਗੱਲ ਕੀ ਆ ਵਿੱਚੋਂ ਝਗੜਾ ਜੀ ਉਹ ਤਾਂ ਸਰਦਿਆੜੀ ਬਸ ਸਾਰਿਆਂ ਨੂੰ ਕੁੱਟੂ ਮਾਰੂ ਕਰੀ ਜਾਂਦੀ ਆ ਪੈਸਾ ਪੈਸਾ ਸਰਦਿਆੜੀ 50 55 ਵਿਗੇ ਜ਼ਮੀਨ ਆ ਜੀ ਕੋਈ ਉਹਨੇ ਆਪਦੇ ਸਹੁਰੇ ਨੂੰ ਵੀ ਕੁੱਟਦੀ ਆ ਸਾਰੀ ਡਾੜੀ ਪੈਸੇ ਪੈ ਕਰੀ ਜਾਂਦੀ ਆ ਬਾਅਦ ਜਿਵੇਂ ਜੀ ਜ਼ਮੀਨ ਕੱਪੂ ਵੀ ਅਜੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ ਨਹੀਂ ਹੁਣ ਜਿਵੇਂ ਆ ਬਜ਼ੁਰਗਾ ਨੇ ਦੱਸਿਆ ਵੀ ਪ੍ਰੋਪਰਟੀ ਆਪਣੇ ਨਾਮ ਮਦਬੀ ਪ੍ਰੋਪਰਟੀ ਉਹ ਕਹਿੰਦੀ ਵੀ ਮੇਰੇ ਨੌਕਰਾਂ ਉਹ ਜੀ ਕੁਝ ਪੋਤੇਦੋਂ ਕਰਾਈ ਵੀ ਆ ਚਾਚੇ ਨੇ ਜੀ ਅੱਛਾ ਤੇ ਕੁਝ ਉਹਦੇ ਨੌਮ ਕਹਿੰਦੀ ਉਹ ਵੀ ਸਾਨੂੰ ਦੋਵੋ ਤੁਹਾਨੂੰ ਜਮੀਨ ਸਾਰੀ ਸਾਨੂੰ ਕਰੋ ਘਰੋਂ ਬਾਹਰ ਕੱਢ ਦਿੰਦੇ ਜੇ ਅਗਲਾ ਕਿਵੇਂ ਕਰਾ ਦੇਵਾਂ ਜਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢ ਦਈਏ ਤੁਸੀਂ ਬੰਦਿਓ ਅਹੀ ਕਾਰਨਾਂ ਵੀ ਜਮੀਨ ਆਪਣੇ ਨਾਮ ਕਰਾਉਣ ਨੂੰ ਨਹੀਂ ਜਮੀਨ ਵੀ ਉਹਦਾ ਬੇਸਿਕਲੀ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਆ ਜੀ ਬਹੁਤ ਜ਼ਿਆਦਾ ਫਿਰ ਕਿਸੇ ਵੀ ਤਰ੍ਹਾਂ ਰਿਸ਼ਤੇਦਾਰ ਨਾਲ ਨਹੀਂ ਬੰਦੀ ਜੀ ਉਹਦੀ ਕਿਸੇ ਪਿੰਡ ਚ ਨਹੀਂ ਬੰਦੀ ਆਪਦੇ ਸਕੇ ਚਾਚੇ ਤਾਂ ਇਹਨਾਂ ਕਿਸੇ ਨਾਲ ਨਹੀਂ ਬੰਦੀ ਜੋ ਨਾ ਹੋ ਇਹਨਾਂ ਨੂੰ ਕਿਸੇ ਨੂੰ ਵਰਤਨ ਦਿੰਦੀ ਆ ਉਹ ਕੁੱਟ ਕੇ ਅੰਦਰ ਰੱਖਦੀ ਜਾਂਦੀ ਆੜੀ ਵਸਤ ਇਹਨਾਂ ਨੂੰ ਦੀ ਉਮਰਾ ਡੈਥ ਕੇਸ ਕਿੱਥੋਂ ਆਇਆ ਜੀ ਇਹ ਕੀ ਹਾਲ ਤੁਸੀਂ ਇਦਨਦਰਾਲਾ ਟਿੰਸਾ ਦਾ ਕੇਸ ਹੈ ਰਾਜਿੰਦਰ ਕੌਰ 65 ਸਾਲ ਉਮਰ ਹੈ ਤਕਰੀਬਨ ਵਾਈਫ ਆਫ ਨਿਰਪੈਸਿੰਗ ਇਨਦਰ ਕੁਐਰੀ ਚ ਮਰਡਰ ਕੇਸ ਹੈ ਤੁਮਨ ਦਾ ਪੋਸਟਮਾਰਟਮ ਵਾਸਤੇ ਬੋਡੀ ਸਾਡੇ ਕੋਲ ਆਈ ਸੀ ਕੱਲ ਤੇ ਮੋਰਟਰੀ ਚ ਹੈ ਬੋਡੀ ਕੇ ਸਟਿਲ ਵੇਟਿੰਗ ਫॉर ਪੋਸਟਮਾਰਟਮ ਥੈਂਕ ਯੂ ਇਹ ਰਾਜਿੰਦਰ ਕੌਰ ਸੀ ਇਦਨਦਰਾਲਾ ਟਿੰਸਾ ਦੀ ਰਹਿਣ ਵਾਲੀ 65 ਸਾਲ ਉਮਰ ਕਰੀ 65 ਸਾਲ ਸੀ ਇਹਦੀ ਤੇ ਇਸਦੀ ਨੂੰ ਸੀ ਸਰਬਜੀਤ ਕੌਰ ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਦੇ 30 ਜਿਸ ਨਾਲ ਜਦੀ ਮੌਤ ਹੋ ਗਈ ਸੀ ਤੇ ਸਰਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮਕਦਮੇ 'ਚ। ਇਹ ਕਾਮਲਾ ਕਿ ਕਿਸ ਕਾਰਨ ਉਹਨੇ ਦਵਾਈ ਦਿੱਤੀ ਕੋਈ ਘਰੇਲੂ ਹੋਊਗਾ ਜੀ ਉਹਨਾਂ ਦਾ ਕੋਈ ਆਪਰੇ ਵਿੱਚ ਸੱਸ ਨੂੰ ਦਾ ਤੇ ਇਸ ਵਾਰੀ ਅੱਗੇ ਤਫਤੀਸ਼ ਚੱਲ ਰਹੀ ਹੈ। ਉਹਨੇ ਨਹੀਂ ਨਹੀਂ ਗ੍ਰਿਫਤਾਰ ਕਰ ਲਿਆ। ਹਾਂਜੀ ਨੂੰ ਸਰਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਉਹਨੂੰ ਕੇਸ ਦਾਖਲ ਕਰਨਾ। ਅਗਲੀ ਕਾਰਵਾਈ ਅਗਲੀ ਕਾਰਵਾਈ ਸੱਚੇ ਸਾਹਮਣੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ।